ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਸਾਰੇ ਭਰਾ? ਬਾਈ ਜਾਨਵਰ ਪਰਮਾਤਮਾ ਚੜ੍ਹਦੀ ਕਲਾ ਰੱਖੇ, ਜਿੰਨੇ ਵੀ ਭਰਾਵਾਂ ਲਵੇ ਜਾਨਵਰ ਹਨਾ ਬਾਜ਼ੀਆਂ ਛੱਡਣ ਨੂੰ, ਸਭ ਦੇ ਤੰਦਰੁਸਤ ਰਹਿਣ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹਾਂਜੀ ਬਾਈ। ਬਾਈ ਹੁਣ ਕੱਲ੍ਹ ਦਾ ਨਾ ਕੁੱਜਿਆਂ ਚੋਂ ਪਾਣੀ ਕਬੂਤਰ ਵੱਧ ਪੀਣ ਲੱਗ ਗਏ, ਕੱਲ੍ਹ ਦਾ ਤੇ ਪਰਸੋਂ ਦਾ, 2-3 ਦਿਨ ਜਿਵੇਂ ਹੁਣ ਧੁੱਪ ਚੱਲਦੀ ਆ, ਜਾਂ ਚੱਲ ਅੱਜ ਪੂਰਾ ਚੱਲਦਾ, ਕੱਲ੍ਹ ਪੱਛੋਂ ਹੈਗੀ ਸੀਗੀ, ਪਾਣੀ ਵਧੀਆ ਪੀਤਾ ਜਾਨਵਰਾਂ ਨੇ। ਕੁੱਜੇ 2-2 ਲੀਟਰ ਆਏ ਨੇ ਆਪਣੇ, ਖਾਲੀ ਕਰਤੇ ਸੀਗੇ ਬਾਈ। ਹੁਣ ਇੱਕ ਬਾਈ ਅੱਜ ਵੀਡੀਓ ਚਲੋ ਆਪਾਂ ਕਿਸੇ ਉਹਤੇ ਤਾਂ ਪਾਉਂਦੇ ਨਹੀਂ, ਇਕੱਲੇ ਛੋਲਿਆਂ ਦੀ ਗੱਲ ਕਰ ਦਨੇ ਆਪਾਂ। ਜਿਹੜੇ ਬਾਈ ਅੱਗੇ ਪਹਿਲਾਂ ਆਪਾਂ ਦਾਲ ਪਾਈ ਜਾਂਦੇ ਸੀ, ਉਦੋਂ ਕਬੂਤਰ ਨਾ ਪਾਣੀ ਘੱਟ ਪੀਂਦੇ ਸੀ। ਜਿਹੜੇ ਛੋਲੇ ਨੇ ਬਾਈ, ਬਰੀਕ ਛੋਲੇ ਲੈ ਲਓ ਕਿਸੇ ਭਰਾਵਾਂ ਤੋਂ, ਲਾਲੇ ਤੋਂ ਪੁੱਛ ਲਿਓ, ਜਮਾਂ ਬਰੀਕ ਲੈ ਲਿਓ, ਉਹ ਪਾਣੀ ਪੂਣੀ ਵਧੀਆ ਪੀਂਦੇ ਆ ਹੁਣ ਜਾਨਵਰ। ਹੁਣ ਬਾਈ ਵਧੀਆ ਜਾਨ ਪੈ ਜੂਗੀ, ਹੁਣ ਛੋਲੇ ਪਾ ਦਿਓ। ਪਹਿਲਾਂ ਕਾਰਨ ਕੀ ਆ ਬਾਈ, ਪਹਿਲਾਂ ਉਹ ਜਦੋਂ ਆਪਾਂ ਸਿਆਲ 'ਚ ਛੋਲੇ ਪਾ ਦਿੰਦੇ, ਉਹ ਬਾਡੀ ਦਾ ਪਾਣੀ ਖਿੱਚ ਲੈਂਦੇ ਆ ਕਬੂਤਰ ਦੀ ਤਾਂ, ਬਾਡੀ ਦਾ ਪਾਣੀ ਖਿੱਚ ਲੈਂਦੇ ਆ। ਕਬੂਤਰ ਦਾ ਜਿਹੜਾ ਮਾਸ ਹੁੰਦਾ ਅੰਦਰੋਂ, ਜਿਹੜਾ ਲਹੂ ਕਹਿੰਦੇ ਆਪਾਂ ਚਾਹੀਦਾ ਹੁੰਦਾ ਵੀ ਉੱਡਣ ਦੇ ਲਈ ਬਾਡੀ ਦੇ ਵਿੱਚ ਵੀ ਜਿੰਨੀ ਪਾਣੀ ਦੀ ਮਾਤਰਾ ਹੁੰਦੀ ਹੈ ਜਾਨਵਰ ਦੇ ਵੱਧ ਚਾਹੀਦੀ ਆ, ਉਹ ਖਿੱਚ ਲੈਂਦੇ ਆ ਸਿਆਲ 'ਚ ਜਦੋਂ ਬਾਈ ਬਿਨ ਪਾਣੀ ਤੋਂ ਆਪਾਂ ਛੋਲੇ ਪਾ ਦਿੰਦੇ ਆ। ਕਿਉਂ ਠੰਡ ਕਰਕੇ ਜਾਨਵਰ ਪਾਣੀ ਪੀਂਦੇ ਨਹੀਂ ਹੈਗੇ ਓਨਾ। ਹੁਣ ਤੁਹਾਨੂੰ ਮੈਂ ਗੱਲ ਦੱਸਦਾ ਬਾਈ, ਆਹ ਛੋਲਿਆਂ ਦੀ ਪਾਉਣ ਦੀ ਜਮਾਂ ਪੂਰੀ ਵਧੀਆ ਰੁੱਤ ਹੈ। ਹੁਣ ਜਾਨਵਰ ਪਾਣੀ ਪੂਣੀ ਵਧੀਆ ਚੰਗੀ ਤਰ੍ਹਾਂ ਪੀਂਦੇ ਆ। ਐਂ ਵੀ ਛਿਲਕ ਚੰਗਾ ਹੁੰਦਾ ਛੋਲਿਆਂ ਦਾ ਪਾਇਆ ਵੀ, ਵਿੱਚ ਜਿਹੜਾ ਬਾਈ ਛਿਲਕ ਹੁੰਦਾ ਉਹ 'ਚ ਹੀ ਵੱਧ ਜਾਨ ਹੁੰਦੀ ਹੈ ਛੋਲੇ। ਹਾਂ, ਉਹ ਪਾ ਲਿਆ ਕਰੋ ਬਾਈ, ਵਧੀਆ ਪੂਰਾ ਰਿਜ਼ਲਟ ਆਊਗਾ, ਵਧੀਆ ਜਾਨਵਰ ਵਧੀਆ ਵੇਟ ਵੂਟ ਕਰ ਜਾਣਗੇ। ਦੂਜੀ ਗੱਲ ਐਂ ਬਾਈ, ਜਿਹੜੀ ਵੀ ਕੋਈ ਚੀਜ਼ ਤੇ ਤੁਸੀਂ ਸੋਚ ਰਹੇ ਹੋ ਨਾ, ਅੱਡ ਅੱਡ ਹਰੇਕ ਭਰਾ ਦਾ ਦਿਮਾਗ ਹੁੰਦਾ, ਉਹ ਤੁਸੀਂ ਨਾ ਅੱਜ ਕਮੈਂਟਾਂ 'ਚ, ਅੱਗੇ ਨਹੀਂ ਆਪਾਂ ਤੁਹਾਨੂੰ ਕਿਹਾ ਵੀ ਕਮੈਂਟ ਕਰ ਦਿਓ, ਐਂ ਕਰ ਦਿਓ। ਹੁਣ ਜਿਹੜੀ ਵੀ ਕੋਈ ਚੀਜ਼ ਬਾਈ ਤੁਸੀਂ ਪੁੱਛਣੀ, ਆਪਾਂ ਉਸੇ ਤੇ ਵੀਡੀਓ ਪਾ ਦਿਆਂਗੇ, ਕਮੈਂਟਾਂ 'ਚ ਲਿਖ ਕੇ ਪਾ ਦਿਓ ਵੀ ਬਾਈ ਆਹ ਦਵਾਈ ਬਾਰੇ ਐਂ ਪੁੱਛਣਾ, ਐਂ ਪੁੱਛਣਾ। ਤੇ ਦੂਜੀ ਗੱਲ ਭਰਾ ਪੁੱਛਦੇ ਸੀਗੇ ਬਾਈ, ਉਹ ਜਿਹੜਾ ਚਰੱਕਾ ਗਾ ਬਾਈ, ਹਫ਼ਤੇ 'ਚੋਂ 3 ਦਿਨ ਪਾ ਦਿਆ ਕਰੋ। 2 ਦਿਨ ਪਾਤਾ, 3 ਦਿਨ ਪਾਤਾ, 5 ml ਪਾਉਣਾ ਬਾਈ ਜੀ ਉਹ ਵਧੀਆ ਧਿਆਨ ਨਾਲ। ਵਿੱਚ ਨਾ ਭਰਾ ਮੈਂ ਭੁੱਲ ਜਾਣਾ ਥੋੜ੍ਹੀਆਂ ਜਿਹੀਆਂ ਗੱਲਾਂ ਵੀ ਪ੍ਰੋਪਰ ਦੱਸਿਆ ਨਹੀਂ ਜਾਂਦਾ ਹੈਗਾ, ਜਾਂ ਦਿਮਾਗ ਚੋਂ ਨਿਕਲ ਜਾਂਦਾ, ਦਿਮਾਗ ਹੋਰ ਸਾਈਡ ਲੈ ਜਾਂਦਾ ਗੱਲਬਾਤ, ਹਨਾ। ਚਲੋ ਵੀਰੇ, ਜਿਹੜੀ ਵੀ ਕੋਈ ਗੱਲ ਦੀ ਭੁੱਲ ਚੁੱਕ ਲੱਗਦੀ ਹੁੰਦੀ ਹੈ, ਪੁੱਛ ਲਿਆ ਕਰੋ। ਆਪਾਂ ਬਾਈ ਫੋਨ ਜਦ ਵੀ ਤੁਸੀਂ ਲਾਉਂਦੇ ਹੋ ਹਨਾ, ਆਪਾਂ ਚੱਕਦੇ ਹਾਂ। ਜੇ ਨਹੀਂ ਟਾਈਮ ਹੁੰਦਾ ਬਾਈ, ਮੈਂ ਮੋੜ ਕੇ ਫੋਨ ਲਾ ਲੈਂਦਾ ਜੇ ਕਿਸੇ ਭਰਾ ਦੀ ਮਿਸ ਕਾਲ ਆਈ ਹੁੰਦੀ ਆ। ਚੱਲ ਭਰਾ ਕਮੈਂਟ ਕਰ ਦਿਓ ਹਨਾ, ਜੇ ਕੋਈ ਵੀ ਚੀਜ਼ ਪੁੱਛਣੀ ਹੋਈ, ਠੀਕ ਹੈ। ਜਿੰਨੇ ਕੁ ਜੋਗੇ ਹਨਾ ਸਾਨੂੰ ਪਤਾ ਤਾਂ ਅਸੀਂ ਜ਼ਰੂਰ ਦੱਸਾਂਗੇ। ਜੇ ਤੁਹਾਨੂੰ ਵੀ ਕਿਸੇ ਚੀਜ਼ ਦਾ ਪਤਾ ਬਾਈ, ਇਹਦਾ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ ਹਨਾ, ਇਹ ਤਾਂ ਭਲਾ ਹੀ ਹੈਗਾ ਜੇ ਕਿਸੇ ਨੂੰ ਦੱਸ ਦਿਆਂਗੇ। ਕਈ ਭਰਾ ਇੰਨੇ ਜੋਗੇ ਹੁੰਦੇ ਨਹੀਂ ਹਨਾ ਵੀ ਕਿਸੇ ਨੂੰ ਪੁੱਛਦੇ ਨਹੀਂ ਹੈਗੇ ਜਾਂ ਕੋਈ ਦੱਸਦਾ ਨਹੀਂ ਹੈਗਾ, ਹਨਾ। ਵੱਧ ਹੁਣ ਸੀਨੀਅਰ ਬੰਦੇ ਘੱਟ ਦੱਸਦੇ ਆ ਯਾਰ, ਹਨਾ, ਵੀ ਪ੍ਰੋਪਰ। ਚਲੋ ਜਿਹੜੀ ਖੇਡ ਆ ਤਾਂ ਖੇਡ ਆ, ਜਿਹੜੀਆਂ ਕੋਈ ਦਵਾਈ ਬੂਟੀ ਆ, ਇਹਨੂੰ ਵੀ ਲੋਕ ਵੱਧ 50% ਖੇਡ ਹੀ ਮੰਨੀ ਜਾਂਦੇ ਆ, ਹਨਾ। ਚਲੋ ਆਪਾਂ ਨੂੰ ਤਾਂ ਜਿੰਨਾ ਕੁਛ ਪਤਾ, ਰੱਬ ਨੇ ਬਲ ਬਖਸ਼ਿਆ, ਸਿੱਖੇ ਆ, ਦੱਸਿਆ ਗਾ। ਜੇ ਤੁਹਾਨੂੰ ਵੀ ਕੋਈ ਚੀਜ਼ ਦਾ ਪਤਾ ਹੁੰਦਾ ਬਾਈ, ਦੱਸ ਦਿਆ ਕਰੋ ਕਮੈਂਟਾਂ 'ਚ ਜਾਂ ਉੱਦਾਂ WhatsApp 'ਤੇ ਰਿਕਾਰਡਿੰਗ ਪਾ ਦਿਆ ਕਰੋ, ਆਪਾਂ ਤੁਹਾਡੀ ਦਵਾਈ ਦੀ ਵੀ ਵੀਡੀਓ ਪਾ ਦਿਆ ਕਰਾਂਗੇ, ਹਨਾ। ਇਹ ਬਾਈ ਸਾਰੀ ਉਮਰ ਸਿੱਖਦਾ ਹੀ ਰਹਿੰਦਾ ਬੰਦਾ, ਹਨਾ। ਕੋਈ ਸਟਾਰ ਨਹੀਂ ਹੁੰਦਾ, ਨਵੇਂ ਤੋਂ ਨਵਾਂ ਤਜਰਬਾ ਹਰੇਕ ਬੰਦੇ ਦੇ ਅੰਦਰ ਹੁੰਦਾ, ਪਰਮਾਤਮਾ ਨੇ ਦੱਸਿਆ ਹੁੰਦਾ, ਰੱਬ ਕੰਨੀਓਂ ਪਤਾ ਹੁੰਦਾ, ਤਾਂ ਆਪਾਂ ਹਰੇਕ ਭਰਾ ਨੂੰ ਦੱਸ ਦਿਆਂਗੇ। ਧੰਨਵਾਦ ਜੀ। ਕਈ ਬੰਦੇ ਨਾ ਵਿੱਚੋਂ ਵੀਡੀਓ ਪਾਉਣ ਤੋਂ ਝਿਕਦੇ ਹੁੰਦੇ ਆ ਬਾਈ, WhatsApp ਤੇ ਜ਼ਰੂਰ ਮੇਰੇ ਨਾਲ ਰਾਬਤਾ ਕਰ ਲਿਆ ਕਰੋ ਯਾਰ, ਮੈਨੂੰ ਦੱਸ ਦਿਆ ਕਰੋ, ਮੈਂ ਬੋਲ ਕੇ ਵੀਡੀਓ ਪਾ ਦਿਆ ਕਰੂੰ। ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਕਿਸੇ ਦਾ ਭਲਾ ਹੋ ਜੇ ਗਰੀਬ ਬੰਦੇ ਦਾ, ਤਾਂ ਸਭ ਤੋਂ ਵੱਡੀ ਗੱਲ ਆ ਬਾਈ। ਧੰਨਵਾਦ ਜੀ।